ਅਨਕੋ ਪਾਵੀ ਰੋਗ ਨ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਮਹਾਰਾਜ, ਰੋਗਾਂ ਦੁੱਖਾਂ ਕਲੇਸ਼ਾਂ ਦੀ ਕੀ ਦਵਾਈ ਹੈ? ਕਹਿੰਦੇ ਇਹਨਾਂ ਨੂੰ ਨਾਸ਼ ਕਰਨ ਵਾਲੀ ਦਵਾਈ ਹੈ ਅਕਾਲ ਪੁਰਖ waheguru ਦਾ ਨਾਮ। ਉਹ ਗੁਰੂ ਕੋਲੋਂ ਮਿਲਣਾ, ਉਹਦੀ ਕੋਈ ਭੇਟਾ ਨਹੀਂ ਹੈ, ਉਹ ਤੈਨੂੰ ਮੰਗ ਕੇ ਲੈਣਾ ਪੈਣਾ। ਗੁਰੂ ਅੱਗੇ ਅਰਦਾਸ ਕਰ, ਤੈਨੂੰ ਨਾਮ ਮਿਲ ਜਾਏ, ਤੂੰ ਜਪਣ ਲੱਗ ਜਾਏ ਸਤਨਾਮ ਸ੍ਰੀ waheguru, ਫਿਰ ਤੇਰੇ ਦੁੱਖਾਂ ਦਾ ਨਾਸ਼ ਹੋ ਸਕਦਾ ਹੈ। ਨਹੀਂ ਤਾਂ ਸਭ ਕੁਝ ਹੁੰਦਿਆਂ ਵੀ ਦੁੱਖ ਹੈ। ਸੁਰਤੀ ਨਾਲ ਸੰਬੰਧਿਤ ਹੈ ਦੁੱਖ, ਸਰੀਰ ਨਾਲ ਨਹੀਂ ਹੈ। ਸਰੀਰ ਕਰਕੇ ਤਾਂ ਬਹੁਤ ਲੋਕ ਅਮੀਰ ਨੇ, ਔਰ ਕਈ ਵਾਰ ਭੁਲੇਖਾ ਪੈਂਦਾ ਕਿ ਸ਼ਾਇਦ ਬਹੁਤ ਪੈਸਾ ਆ ਜਾਏ ਫਿਰ ਆਪਾਂ ਸੁਖੀ ਹੋ ਜਾਣਾ, ਕਾਰੋਬਾਰ ਬਹੁਤ ਚੱਲ ਪਵੇ ਫਿਰ ਆਪਾਂ ਸੁਖੀ ਹੋ ਜਾਣਾ। ਨਹੀਂ, ਸੁਖੀ ਨਹੀਂ ਹੁੰਦਾ ਬੰਦਾ। ਵੱਡੇ ਵੱਡੇ ਅਰਬਾਂ ਖਰਬਾਂ ਪਤੀ ਲੋਕ ਸੁਖੀ ਨਹੀਂ ਹੋਏ। ਥੋੜੇ ਦਿਨ ਪਹਿਲਾਂ ਇੱਕ ਨਿਊਜ਼ ਤੁਸੀਂ ਖਬਰ ਵੇਖੀ ਹੋਣੀ ਹੈ, 17 ਸਾਲ 18 ਸਾਲ ਬੰਦਾ ਬਾਹਰ ਵਿਦੇਸ਼ ਵਿੱਚ ਰਹਿ ਕੇ ਆਇਆ। ਅੱਛਾ, ਕਰੋੜਾਂ ਰੁਪਇਆ ਉਹਨੇ ਕਮਾਇਆ। ਹੁਣ ਉਹਨੂੰ ਕੀ ਸੁਖੀ ਹੋਣਾ ਚਾਹੀਦਾ ਸੀ? ਲੋਕੀ ਸੁੱਖਣਾ ਸੁੱਖ ਕੇ ਜਾਂਦੇ, ਸਾਡਾ ਬੱਚਾ ਅਮਰੀਕਾ ਪਹੁੰਚ ਜਾਏ ਜੀ, ਸਾਡਾ ਬੱਚਾ ਕੈਨੇਡਾ ਪਹੁੰਚ ਜਾਏ। ਅੱਛਾ, ਉਹ ਪਹੁੰਚਿਆ ਹੋਇਆ 17 ਸਾਲ ਲਾ ਕੇ ਆਇਆ। 17 ਸਾਲਾਂ ਬਾਅਦ ਆ ਕੇ ਸਭ ਕੁਝ ਹੁੰਦਿਆਂ ਵੀ ਉਹਨੂੰ ਸੁੱਖ ਨਹੀਂ ਮਿਲਿਆ। ਉਹਨੇ ਜਿਹੜੀ ਕੋਈ ਕੋਲਡ ਡਰਿੰਕ ਮਿਲਦੀ ਉਹਦੇ ਵਿੱਚ ਦਵਾਈ ਘੋਲ ਕੇ ਪੀ ਲਈ, ਔਰ ਗੱਡੀ ਨੂੰ ਲੌਕ ਲੱਗੇ ਹੋਏ ਸੀ। ਦੂਜੇ ਦਿਨ ਬੰਦਿਆਂ ਵੇਖਿਆ ਬੰਦਾ ਵਿੱਚ ਮਰਿਆ ਪਿਆ। ਸਾਧ ਸੰਗਤ, ਇਹਦਾ ਮਤਲਬ ਪੈਸੇ ਨਾਲ ਜਾਂ ਵਿਦੇਸ਼ ਨਾਲ ਸੁੱਖ ਦਾ ਕੋਈ ਸੰਬੰਧ ਨਹੀਂ ਹੈ। ਉਹ ਸਾਡੇ ਮਨ ਦਾ ਇੱਕ ਭੁਲੇਖਾ ਹੈ ਕਿ ਬਹੁਤ ਆ ਜਾਏਗਾ ਫਿਰ ਸੁਖੀ ਹੈ। ਵੱਡੇ ਵੱਡੇ ਖਰਬਾਂਪਤੀ bollywood ਦੇ ਐਕਟਰ ਆਤਮ ਹੱਤਿਆ ਕਰ ਗਏ। ਉਹਨਾਂ ਦਾ ਨੈੱਟ ਉੱਤੇ ਸਰਚ ਕਰਕੇ ਵੇਖੋ, ਤੁਸੀਂ ਸੁਸਾਈਡ ਨੋਟ ਸਰਚ ਕਰਕੇ ਵੇਖਿਓ, ਵੱਡੇ ਵੱਡੇ ਅਮੀਰ ਲੋਕ ਐਕਟਰ bollywood ਦੇ ਕਿੰਨੇ ਨਿਕਲ ਆਉਣਗੇ। ਇਹਦਾ ਮਤਲਬ ਸੁੱਖ ਦਾ ਸੰਬੰਧ ਉਹ ਚੀਜ਼ ਨਾਲ ਨਹੀਂ ਹੈ। ਸੁੱਖ ਦਾ ਸੰਬੰਧ ਰੱਬ ਦੇ ਨਾਮ ਨਾਲ ਹੈ। ਜਦੋਂ ਸੁਰਤੀ ਤੁਹਾਡੀ ਸਹਿਜ ਵਿੱਚ ਆ ਜਾਏ, ਰੱਜ ਜਾਏ ਕਿ ਬਹੁਤ ਕੁਝ ਦਿੱਤਾ ਰੱਬ ਨੇ, ਫਿਰ ਤੁਸੀਂ ਸੁਖੀ। ਜੇ ਬਹੁਤ ਕੁਝ ਹੁੰਦਿਆਂ ਬੰਦਾ ਕਵੇ ਮਾਰੇ ਗਏ ਹੋ, ਘਾਟਾ ਹੀ ਪੈ ਗਿਆ, ਸੋਚੀ ਜਾਵੇ, ਬਿਮਾਰ ਹੋ ਜਾਓਗੇ। ਥੋੜੇ ਵਿੱਚ ਵੀ ਬੰਦਾ ਕਵੇ ਬਹੁਤ ਕੁਝ ਰੱਬ ਨੇ ਦਿੱਤਾ ਹੈ, ਉਹ ਕਦੋਂ ਕਹੋਗੇ? ਸੁਰਤੀ ਇੱਕੋ ਚੀਜ਼ ਨਾਲ ਰੱਜਣੀ ਹੈ, ਸ਼ਬਦ ਨਾਲ। ਜਦੋਂ ਰੋਜ਼ ਜਪਣ ਲੱਗ ਪਏ waheguru waheguru waheguru, ਤੁਹਾਡੇ ਮਨ ਨੂੰ ਐਂ ਲੱਗਣਾ ਬਹੁਤ ਕੁਝ ਹੈ। ਇਹਨੂੰ ਮਹਾਰਾਜ ਕਹਿੰਦੇ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਮਹਾਰਾਜ ਦਵਾਈ ਕਦੋਂ ਕਦੋਂ ਖਾਣੀ ਹੈ ਨਾਮ ਦੀ?
ਕਹਿੰਦੇ ਦੁਨੀਆ ਦੇ ਕਿਸੇ ਰੋਗ ਦੀ ਦਵਾਈ ਹੈ, ਉਹਦਾ ਟਾਈਮ ਹੈ ਵੀ ਸਵੇਰੇ ਖਾਓ, ਦੁਪਹਿਰੇ ਆਹ ਗੋਲੀ ਖਾਣੀ, ਰਾਤੀ ਸੌਣ ਲੱਗੇ। ਇਹ ਦਵਾਈ ਤਾਂ ਅੱਠੇ ਪਹਿਰ 24 ਘੰਟੇ 24 ਆਵਰ ਜਦੋਂ ਤੁਹਾਡੇ ਕੋਲ ਟਾਈਮ ਹੈ, ਉੱਠਦਿਆਂ ਸਾਰ ਨੀਂਦ ਚੋਂ ਅੱਖ ਖੁੱਲੀ, ਜਦੇ ਹੀ ਛਕ ਲਓ ਸਤਨਾਮ ਸ੍ਰੀ waheguru. ਘਰੋਂ ਤੁਰਨ ਲੱਗੇ, ਗੱਡੀ 'ਚ ਬੈਠੇ, ਸੈਲਫ ਮਾਰੀ, ਨਾਲ ਹੀ ਜਪਣ ਲੱਗ ਜਾਓ waheguru waheguru. ਸਾਰਾ ਦਿਨ 24 ਘੰਟੇ 24 ਆਵਰ ਜਦੋਂ ਮਰਜ਼ੀ ਇਹ ਦਵਾਈ ਖਾਓ, ਜਿੰਨੀ ਖਾਵਾਂਗੇ ਉਨਾ ਤੰਦਰੁਸਤ ਹੋਵਾਂਗੇ। ਪੜੋ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ। ਪੜੋ ਫਿਰ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ
ਤੇਰਾ ਨਾਮ।
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ
ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਆਠ ਪਹਿਰ ਆਰਾਧੀਐ, ਆਠ ਪਹਿਰ ਆਰਾਧੀਐ,
ਆਠ ਪਹਿਰ ਆਰਾਧੀਐ, ਆਠ ਪਹਿਰ ਆਰਾਧੀਐ।
ਪੂਰਨ ਸਤਿਗੁਰ ਗਿਆਨ, ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ
ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਆਖੋ ਸਤਨਾਮ ਸ੍ਰੀ। ਅੱਛਾ, ਹੁਣ ਨਾਮ ਦੀ ਦਵਾਈ ਦੀ ਕੋਈ ਭੇਟਾ ਨਹੀਂ। ਕੋਈ ਬੰਦਾ ਕਹੇ ਪੈਸੇ ਦੇ ਕੇ, ਅੱਛਾ, ਪੈਸੇ ਦੇ ਕੇ ਮਹਿੰਗੇ ਤੋਂ ਮਹਿੰਗੇ ਡਾਕਟਰ ਕੋਲ ਜਾ ਸਕਦਾ। ਜਿਹਦੇ ਕੋਲ ਘੱਟ ਪੈਸੇ ਨੇ, ਉਹ ਛੋਟੇ ਜਿਹਾ ਡਾਕਟਰ ਲੱਭਦਾ। ਜਿਹਦੇ ਕੋਲ ਬਹੁਤ ਪੈਸੇ, ਉਹ ਫਿਰ ਵੱਡਾ ਹਸਪੀਟਲ, ਵੱਡਾ ਡਾਕਟਰ ਲੱਭਦਾ ਵੀ ਪਹਿਲੇ ਹੀ ਵੱਡੇ ਡਾਕਟਰ ਕੋਲ ਜਾਓ। ਉਹਦੀ ਫੀਸ ਹੀ ਵੇਖਣ ਦੀ, ਰਿਸੈਪਸ਼ਨ ਦੀ 1000 ਰੁਪਈਆ। ਉਹਦੀ ਲਿਖੀ ਹੋਈ ਦਵਾਈ ਵੀ ਫਿਰ 4-5 ਹਜ਼ਾਰ ਦੀ ਹੋਣੀ। ਬੰਦਾ ਉਸ ਰੋਗ ਦੇ ਇਲਾਜ ਲਈ ਮਹਿੰਗੇ ਤੋਂ ਮਹਿੰਗਾ ਡਾਕਟਰ ਲੱਭਦਾ। ਜਿੰਨੇ ਜਿਹਦੇ ਕੋਲ ਪੈਸੇ, ਉਨੇ ਮਹਿੰਗੇ ਡਾਕਟਰ ਕੋਲ ਜਾਂਦਾ ਹੈ। ਪਰ ਦੁੱਖ, ਕਲ, ਕਲੇਸ਼, ਰੋਗਾਂ ਦੀ ਇੱਕੋ ਦਵਾਈ waheguru ਦਾ ਨਾਮ, ਉਹ ਮੰਗਣ ਦੀ ਕੋਈ ਭੇਟਾ ਨਹੀਂ। ਸਾਧ ਸੰਗਤ, ਉਹਦੇ ਵਾਸਤੇ ਇਹ ਨਹੀਂ ਵੀ ਜਿਹਦੇ ਕੋਲ ਬਹੁਤ ਪੈਸੇ ਉਹ ਇੱਥੇ ਗੁਰਦੁਆਰੇ ਆਵੇ, ਨਹੀਂ, ਇੱਥੇ ਤੁਸੀਂ ਖਾਲੀ ਹੱਥ ਮੱਥਾ ਟੇਕ ਕੇ ਵੀ ਅਰਦਾਸ ਕਰ ਸਕਦੇ। ਕੋਈ ਕੰਡੀਸ਼ਨ ਨਹੀਂ ਵੀ ਇੰਨੇ ਪੈਸੇ ਚੜਾਵੋਗੇ ਫਿਰ ਅਰਦਾਸ ਹੋਏਗੀ। ਗੁਰੂ ਕੋਲੋਂ ਨਾਮ ਮੰਗੇ, ਕੋਈ ਭੇਟਾ ਨਹੀਂ। ਹਾਂ, ਇੱਕ ਭੇਟਾ ਹੈ, ਉਹ ਦੇਣੀ ਪਏਗੀ।
ਭਾਵੇਂ ਕੋਈ ਅਮੀਰ ਹੈ, ਗਰੀਬ ਹੈ, ਆਮ ਹੈ, ਖਾਸ ਹੈ, ਭਾਵੇਂ ਕੋਈ ਸੁਣਨ ਵਾਲਾ ਹੈ, ਭਾਵੇਂ ਕੋਈ ਸੁਣਾਉਣ ਵਾਲਾ ਹੈ, ਸਾਡੇ ਸਾਰਿਆਂ ਨੂੰ ਗੁਰੂ ਕੋਲੋਂ ਮੰਗਣ ਲੱਗਿਆ ਇੱਕੋ ਭੇਟਾ। ਤੁਹਾਡੇ ਕੋਲੋਂ ਵੀ ਉਹੀਓ ਲੈਣੀ ਗੁਰੂ ਨੇ ਭੇਟਾ, ਸਾਡੇ ਕੋਲੋਂ ਵੀ ਉਹੀਓ ਲੈਣੀ। ਇਹ ਨਹੀਂ ਵੀ ਇਹ katha ਸੁਣਾਉਂਦੇ ਆ, ਕੀਰਤਨ ਸੁਣਾਉਂਦੇ ਬਈ ਇਹਨਾਂ ਤੋਂ ਨਾ। ਗੁਰੂ ਦੀ ਇੱਕ ਭੇਟਾ ਹੈ, ਉਹ ਸਾਰਿਆਂ ਵਾਸਤੇ ਇੱਕੋ ਹੀ ਹੈ। ਅਮੀਰ ਗਰੀਬ ਵੱਡਾ ਛੋਟਾ ਹਰ ਵਾਸਤੇ ਇੱਕੋ ਹੀ ਭੇਟਾ। ਮਹਾਰਾਜ ਉਹ ਕੀ ਭੇਟਾ ਹੈ? ਕਹਿੰਦੇ ਸਿੱਖਾਂ ਜਦੋਂ ਗੁਰੂ ਕੋਲੋਂ ਮੰਗਣ ਆਵੇ, ਗੁਰੂ ਦੀ ਇੱਕੋ ਹੀ ਭੇਟ ਹੈ, ਤੂੰ ਸ਼ਰਧਾ ਤੇ ਭਾਉ ਪ੍ਰੇਮ ਨਾਲ ਆਈ, ਪ੍ਰੇਮ ਹੀ ਗੁਰੂ ਦੀ ਭੇਟਾ ਹੈ। ਜੇ ਤੇਰੇ ਹਿਰਦੇ ਵਿੱਚ ਪ੍ਰੇਮ ਨਹੀਂ ਹੈ, ਪੈਸਾ ਜਿੰਨਾ ਮਰਜ਼ੀ ਚੜਾ ਦੇਈਂ, ਅਰਦਾਸ ਨਹੀਂ ਪੂਰੀ ਹੋਣੀ। ਇੱਕੋ ਹੀ ਭੇਟਾ ਹੈ, ਮੰਗਣ ਲੱਗਿਆਂ ਪ੍ਰੇਮ। ਇਹਨੂੰ ਮਹਾਰਾਜ ਨੇ ਤੁਹਾਡੇ ਬਾਰੇ ਵੀ ਕਿਹਾ, ਸਾਡੇ ਬਾਰੇ ਵੀ। ਇੱਕੋ ਪੰਕਤੀ ਵਿੱਚ ਜਵਾਬ ਦਿੱਤਾ। ਕਹਿੰਦੇ ਗਾਵੀਐ ਸੁਣੀਐ, ਸੁਣਨ ਵਾਲੇ ਤੇ ਗਾਉਣ ਵਾਲੇ, ਪੜ੍ਹੋ ਕੀ ਹੈ, ਗਾਵੀਐ ਸੁਣੀਐ ਮਨ ਰਖੀਐ ਭਾਉ। ਭਾਉ ਦਾ ਅਰਥ ਪ੍ਰੇਮ। ਕਹਿੰਦੇ ਮਨ ਵਿੱਚ ਭਾਉ ਲੈ ਕੇ ਆਇਓ, ਭਾਵੇਂ ਗਾਉਣ ਵਾਲਾ ਭਾਵੇਂ ਸੁਣਨ ਵਾਲਾ, ਉਹਦੀ ਅਰਦਾਸ ਪੂਰੀ ਹੋਣੀ। ਪੜ੍ਹੋ, ਗਾਵੀਐ ਸੁਣੀਐ ਮਨ ਰਖੀਐ ਭਾਉ, ਫਿਰ ਕੀ ਹੋਏਗਾ? ਦੁੱਖ ਪਰਹਰ ਸੁਖ ਘਰ ਲੈ ਜਾਏ। ਗੁਰੂ ਦੁੱਖ ਹਟਾ ਦੇਗਾ, ਤੂੰ ਸੁੱਖ ਲੈ ਜਾਏਗਾ ਆਪਣੇ ਹਿਰਦੇ ਘਰ ਵਿੱਚ। ਕਦੋਂ? ਜਦੋਂ ਭਾਉ ਪ੍ਰੇਮ ਦੀ ਭੇਟਾ ਲੈ ਕੇ ਆਏ ਤੇ ਗੁਰੂ ਕੋਲੋਂ ਮੰਗੇ ਫਿਰ ਨਾਮ। ਫਿਰ ਤੇਰੀ ਸੁਰਤੀ ਜਿਹੜੀ ਅਧਮ ਹੈ, ਬਹੁਤ ਨੀਚ ਹੈ, ਮਾੜੇ ਫੁਰਨੇ ਸੋਚਣ ਵਾਲੀ ਹੈ, ਮਾੜੀ ਬਿਰਤੀ ਹੈ। ਕਈ ਵਾਰ ਧਾਰਮਿਕ ਸਥਾਨ ਤੇ ਬੈਠਿਆਂ ਵੀ ਸੋਚ ਮਾੜੀ ਸੋਚੀ ਜਾਂਦਾ ਬੰਦਾ ਅੰਦਰ। ਇਹ ਬੰਦੇ ਦੀ ਸੁਰਤੀ ਦੇ ਵੱਸ ਨਹੀਂ ਹੈ। ਕਿਉਂ? ਜਿਹੜਾ ਰੋਗ ਲੱਗਾ ਉਹ ਚੱਲ ਰਿਹਾ ਹੈ। ਕਿਸੇ ਨੂੰ ਖਾਰਸ਼ ਦਾ ਰੋਗ ਹੋਵੇ, ਜਿੱਥੇ ਮਰਜ਼ੀ ਬੈਠੇ ਤੁਹਾਡੇ ਉਹ ਖਾਰਸ਼ ਹੋ ਹੀ ਜਾਣੀ ਉਹ ਜਗ੍ਹਾ। ਏਦਾਂ ਸੁਰਤੀ ਨੂੰ ਰੋਗ ਲੱਗ ਗਿਆ, ਉਹਨੇ ਮਾੜਾ ਸੋਚੀ ਜਾਣਾ। ਉਹਦਾ ਇੱਕੋ ਇਲਾਜ ਹੈ, ਜੇ ਗੁਰੂ ਨੇ ਨਾਮ ਦੇ ਦਿੱਤਾ ਸਾਨੂੰ, ਉਹ ਜਪੋ waheguru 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 ਸੁਰਤੀ ਤੇ। ਤਾਂ ਮਹਾਰਾਜ ਕਹਿੰਦੇ ਤੇਰੀ ਸੁਰਤ ਫਿਰ ਬਹੁਤ ਸੁੱਚੀ ਹੋ ਜਾਏਗੀ, ਭਾਵ ਬਹੁਤ ਉੱਚੀ। ਜਿਵੇਂ ਬਾਹਰੀ ਤੌਰ ਤੇ ਬ੍ਰਾਹਮਣ ਕਹਿੰਦਾ ਮੈਂ ਸੁੱਚਾ ਹਾਂ, ਏਦਾਂ ਤੇਰੀ ਸੁਰਤ ਸੁੱਚੀ ਹੋ ਜਾਏਗੀ। ਪਾਤਸ਼ਾਹ ਕੀ ਕਹਿੰਦੇ ਨੇ, ਪਿਆਰ ਨਾਲ ਆਪਾਂ ਪਹਿਲੀ ਪੰਕਤੀ ਸਰਵਣ ਕਰਨੀ ਹੈ। ਇੱਥੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਹੁਣ ਸ਼ਬਦ ਸ਼ੁਰੂ ਕਰਦੇ। ਇੱਕ ਚੀਜ਼ ਹੋਰ ਸੁਣਿਓ ਧਿਆਨ 'ਚ, ਬੰਦਾ ਬੰਦੇ ਕੋਲੋਂ ਮੰਗੇ ਕਦੇ ਰਾਜੀ ਨਹੀਂ ਸਕਦਾ, ਕਿਉਂਕਿ ਬੰਦਾ ਸਦਾ ਹੀ ਅਧੂਰਾ ਹੈ, ਕੋਈ ਪੂਰਾ ਨਹੀਂ ਹੋ ਸਕਦਾ। ਮੈਂ ਤਾਂ ਇੱਕ ਦਿਨ live ਤੋਂ ਵੀ ਇਹ ਗੱਲ ਕਹੀ, ਕਿੰਨਾ ਵੀ ਕੋਈ ਅਮੀਰ ਬੰਦਾ ਹੋਵੇ, ਤੁਸੀਂ ਆਪਣੇ ਸਕੇ ਭੈਣ ਭਰਾ ਦੀ ਗਰੀਬੀ ਨਹੀਂ ਦੂਰ ਕਰ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਕਿਉਂ? ਜੋ ਉਹਦੇ ਲੇਖਾਂ ਭਾਗਾਂ 'ਚ ਰੱਬ ਨੇ ਲਿਖਿਆ, ਤੁਸੀਂ ਕਿਸੇ ਦੇ ਭਾਗ ਨਹੀਂ ਬਦਲ ਸਕਦੇ।
ਕਿਸੇ ਦੀ ਮਦਦ ਕਰ ਸਕਦੇ ਹੋ, ਲੱਖ 2 ਲੱਖ ਰੁਪਈਆ ਦੇ ਕੇ ਉਹਦੀ ਹੈਲਪ ਕਰ ਸਕਦੇ ਹੋ, ਪਰ ਉਹਦੇ ਭਾਗ ਨਹੀਂ ਬਦਲ ਸਕਦੇ। ਜੇ ਕੋਈ ਬੰਦਾ ਕਹੇ ਨਾ ਮੈਂ ਆਪਣੇ ਭਰਾ ਜਾਂ ਭੈਣ ਨੂੰ ਅਮੀਰ ਕਰ ਦੇਣਾ, ਹੈਲਪ ਕਰ ਸਕਦੇ ਹੋ, ਅਮੀਰ ਨਹੀਂ ਕਰ ਸਕਦੇ, ਉਹਦੇ ਭਾਗ ਨਹੀਂ ਬਦਲੇ ਜਾ ਸਕਦੇ। ਇਹ ਸੱਚਾਈ ਹੈ। ਜਦੋਂ ਇਹ ਮੈਂ katha ਕਹੀ, ਫਿਰ ਸਾਨੂੰ ਸਮਾਜ ਵਿੱਚੋਂ katha ਮਿਲ ਜਾਂਦੀ ਹੈ। ਜਦ ਇੱਕ ਸੱਜਣ ਨੇ ਮੈਨੂੰ ਅਗਲੇ ਦਿਨ ਹੀ ਫੋਨ ਕੀਤਾ ਅਮਰੀਕਾ ਤੋਂ, ਕਹਿੰਦਾ ਭਾਈ ਸਾਹਿਬ ਜੀ, ਜਿਹੜੀ ਤੁਸੀਂ ਇਹ ਗੁਰੂ ਦੇ ਘਰ ਦੀ ਗੱਲ ਸੁਣਾਈ ਨਾ, ਇਹ 101% ਸਹੀ ਹੈ। ਕਹਿੰਦਾ ਮੈਂ ਅਮਰੀਕਾ 'ਚ ਰਹਿੰਦਾ, ਕਹਿੰਦਾ ਮੇਰੀ ਵੱਡੀ ਭੈਣ, ਉਹਨੇ ਸਾਨੂੰ ਪਾਲਿਆ, ਗੋਦੀ ਚੁੱਕ ਕੇ ਖੜਾਇਆ, ਅਸੀਂ ਬਹੁਤ ਛੋਟੇ ਸੀ, ਮੈਂ ਚੌਥੇ ਥਾਂ ਤੇ ਸੀ, ਭੈਣ ਵੱਡੀ ਸੀ। ਕਹਿੰਦਾ ਵੱਡੀ ਭੈਣ ਨੇ ਮਾਂ ਵਾਂਗ ਪਾਲਿਆ, ਉਹ ਵਿਚਾਰੀ ਪੜ੍ਹ ਵੀ ਨਹੀਂ ਸਕੀ, ਅਸੀਂ ਪੜ੍ਹਾਈ ਵੀ ਕਰ ਗਏ। ਉਹ ਕਹਿੰਦਾ ਹੁਣ ਆਪਣੇ ਸਹੁਰੇ ਘਰ ਜਦੋਂ ਦਾ ਮੈਂ ਵੇਖਿਆ ਵਿਚਾਰੀ ਗਰੀਬਣੀ ਰਹੀ। ਕਹਿੰਦਾ ਹੁਣ ਮੈਂ ਅਮਰੀਕਾ ਪਹੁੰਚ ਗਿਆ, ਮੈਨੂੰ 12 ਸਾਲ ਹੋ ਗਏ, ਮੇਰੇ ਮਨ 'ਚ ਆਇਆ ਵੀ ਆਪਣੇ ਭੈਣ ਦੀ ਗਰੀਬੀ ਦੂਰ ਕਰਨੀ ਹੈ। ਸਾਡੀ ਭੈਣ ਨੇ ਸਾਨੂੰ ਪਾਲਿਆ, ਗੋਦੀ ਚੁੱਕ ਕੇ ਖੜਾਇਆ, ਮਾਵਾਂ ਵਾਂਗ ਪਾਲਿਆ। ਕਹਿੰਦਾ ਮੈਂ ਕਿਹਾ ਭੈਣ ਦੀ ਗਰੀਬੀ ਦੂਰ ਕਰਨੀ, ਆਪਣੀ ਸਕੀ ਭੈਣ ਦੀ ਗਰੀਬੀ ਦੂਰ ਕਰਨ ਲਈ ਕਹਿੰਦਾ ਮੈਂ ਕੋਸ਼ਿਸ਼ ਕੀਤੀ ਵੀ ਇਹਦਾ ਲੜਕਾ ਇੱਕ ਬਾਹਰ ਕੱਢਣਾ ਅਮਰੀਕਾ। ਉਹਦਾ ਲੜਕਾ ਇੱਥੇ 10-12 ਪੜ੍ਹਿਆ ਹੋਇਆ ਸੀ। ਕਹਿੰਦਾ 2-3 ਵਾਰ ਰਸਤੇ ਚੋਂ ਮਲੇਸ਼ੀਆ ਚੋਂ ਕਦੇ ਵਾਪਸ ਹੋ ਗਿਆ, ਕਦੇ ਕਿਤੇ, ਮੈਂ ਵੀ ਲੱਗਾ ਰਿਹਾ, 40 ਤੋਂ 45 ਲੱਖ ਰੁਪਈਆ ਲੱਗ ਗਿਆ, ਪਰ ਕਹਿੰਦਾ ਮੈਂ ਲੜਕੇ ਨੂੰ ਅਮਰੀਕਾ ਕੱਢ ਲਿਆ। ਹੁਣ ਜਦੋਂ ਭੈਣ ਦਾ ਲੜਕਾ ਅਮਰੀਕਾ ਬੁਲਾ ਲਿਆ, 40-45 ਲੱਖ ਰੁਪਈਆ ਕਹਿੰਦਾ ਲਾਤਾ, ਮੇਰੇ ਮਨ 'ਚ ਤਸੱਲੀ ਜੇ ਹੋਏ ਵੀ ਹੁਣ ਮੇਰੀ ਭੈਣ ਦੀ ਗਰੀਬੀ ਦੂਰ ਹੋ ਜਾਣੀ ਹੈ। ਕਿਉਂ? ਲੜਕਾ ਅਮਰੀਕਾ ਪਹੁੰਚਾਤਾ ਹੈ। ਕਹਿੰਦਾ ਉਹਨੂੰ ਮੈਂ ਆਪਣੇ ਘਰ ਰੱਖਿਆ, ਕੰਮ ਤੇ ਲਵਾਇਆ, 3-4 ਮਹੀਨਿਆਂ ਦੇ ਵਿੱਚ ਵਿੱਚ ਹੀ ਸਾਡੇ ਘਰ 'ਚ ਕਲੇਸ਼ ਹੋਣ ਲੱਗ ਪਿਆ। ਕਲੇਸ਼ ਇਸ ਗੱਲ ਦਾ ਵੀ ਚੋਰੀ ਹੋਣ ਲੱਗ ਪਈ ਘਰ 'ਚ। ਅੱਜ ਤੱਕ ਸਾਡੇ ਘਰ 'ਚ ਚੋਰੀ ਨਹੀਂ ਸੀ ਹੋਈ, ਪਰਸ ਏਦਾਂ ਪਏ ਰਹਿੰਦੇ ਸੀ। ਹੁਣ ਘਰ ਵਿੱਚ ਚੋਰੀ ਹੋਣ ਲੱਗ ਪਈ, ਫਿਰ ਸ਼ੱਕ ਉਹਦੇ ਤੇ ਜਾਣਾ ਸੀ, ਸਿੱਧਾ ਕਹਿ ਨਹੀਂ ਸੀ ਸਕਦੇ, ਰਿਸ਼ਤੇਦਾਰੀ ਗੂੜ੍ਹੀ ਹੈ। ਅਖੀਰ 4-5 ਮਹੀਨਿਆਂ ਬਾਅਦ ਪਤਾ ਲੱਗ ਹੀ ਗਿਆ ਵੀ ਚੋਰੀ ਇਹ ਕਰਦਾ, ਇਹਨੂੰ ਚੋਰੀ ਦੀ ਆਦਤ ਹੈ। ਕਹਿੰਦਾ ਇੱਕ ਦੋ ਵਾਰ ਸਮਝਾਇਆ, ਨਹੀਂ ਗੱਲ ਬਣੀ, ਫਿਰ ਉਹਨੂੰ ਅਲੱਗ ਕੀਤਾ, ਫਿਰ ਸਾਨੂੰ ਪਤਾ ਲੱਗਾ ਵੀ ਇਹ ਤਾਂ ਨਸ਼ਾ ਵੀ ਕਰਦਾ ਹੈ। ਕਹਿੰਦਾ ਫਿਰ ਉਹ ਹੁਣ ਅਲੱਗ ਰਹਿੰਦਾ, ਤਾਂ ਕਹਿੰਦਾ ਜੁਦਾ ਕੀਤਾ ਹੋਇਆ ਕਿਤੇ ਬਾਹਰ ਕਿਰਾਏ ਤੇ ਰਹਿੰਦਾ, ਨਸ਼ੇ ਵੀ ਕਰਦਾ, ਇੱਕ ਵੀ ਪੈਸਾ ਨਵਾਂ ਪੈਸਾ ਕਮਾ ਕੇ ਉਹਨੇ ਮੇਰੀ ਭੈਣ ਨੂੰ ਨਹੀਂ ਘੱਲਿਆ। ਚੋਰੀ ਦੀ ਆਦਤ ਹੈ, ਨਸ਼ਿਆਂ ਦੀ ਆਦਤ ਹੈ, ਮੇਰੀ ਭੈਣ ਗਰੀਬਣੀ ਦੀ ਗਰੀਬਣੀ ਰਹੀ। ਕਹਿੰਦਾ ਖਰਚਾ ਹੁਣ ਵੀ ਮੈਂ ਹੀ ਭੇਜਦਾ। ਉਹਦਾ ਲੜਕਾ ਅਮਰੀਕਾ ਕੱਢ ਕੇ ਵੀ ਆਪਣੀ ਭੈਣ ਦੇ ਘਰ ਦੇ ਭਾਗ ਨਹੀਂ ਬਦਲ ਸਕਿਆ। ਕੋਈ ਕਿਸੇ ਦੇ ਭਾਗ ਨਹੀਂ ਬਦਲ ਸਕਦਾ, ਹੈਲਪ ਕਰ ਸਕਦਾ। ਹਾਂ, ਜਦੋਂ ਭਾਗ ਬਦਲਦੇ ਨੇ ਉਹ ਗੁਰੂ ਦੇ ਦਰ ਤੇ ਆ ਕੇ ਬਦਲਦੇ ਨੇ। ਰੱਬ ਜਿਹਦੀ ਕਮਾਈ ਵਿੱਚ ਬਰਕਤ ਪਾਵੇ ਉਹਦੇ ਭਾਗ ਬਦਲਦੇ ਨੇ, ਬੰਦੇ ਦੇ ਕਰਨ ਨਾਲ ਨਹੀਂ ਕੋਈ ਭਾਗ ਬਦਲ ਸਕਦਾ। ਇੱਕ ਅੰਨ੍ਹਾ ਬੰਦਾ ਮੰਗਤਾ ਸੀ, ਕਹਿੰਦੇ ਆ ਕੇ ਬਾਜ਼ਾਰ ਵਿੱਚ ਅੰਨ੍ਹੇ ਬੰਦੇ ਦੀਆਂ ਅੱਖਾਂ ਤੇ ਨਹੀਂ ਹੁੰਦੀਆਂ, ਪਰ ਉਹਦੇ ਕੰਨ ਜਿਹੜੇ ਨੇ ਉਹ ਅੱਖਾਂ ਨਾਲੋਂ ਵੱਧ ਕੰਮ ਕਰਦੇ।
ਪੈਰਾਂ ਦੀ ਪੈਸ਼ਲ ਸੁਣੀ, ਉਹਨੂੰ ਲੱਗਾ ਸਾਹਮਣੇ ਕੋਈ ਬੰਦਾ ਤੁਰਿਆ ਆਉਂਦਾ ਹੈ। ਹੁਣ ਉਹਨੇ ਰੀਤ ਦੇ ਮੁਤਾਬਕ ਹੱਥ ਵਿੱਚ ਪਕੜਿਆ ਠੂਠਾ, ਮੰਗਣ ਵਾਲਾ ਦਾਨ ਪਾਤਰ ਮੂਹਰੇ ਕੀਤਾ ਵੀ ਕੋਈ ਪੈਸਾ ਪਾਵੇ। ਅੰਨ੍ਹਾ ਭਿਖਾਰੀ ਕੀ ਸੁਣਦਾ ਕੰਨਾਂ ਨਾਲ ਕਿ ਬੰਦਾ ਤੁਰਿਆ ਆ ਰਿਹਾ ਹੈ, ਉਹਦੇ ਪੈਰਾਂ ਦੀ ਪੈਸ਼ਲ ਆਈ ਹੈ, ਬੰਦਾ ਬਿਲਕੁਲ ਕੋਲ ਆ ਗਿਆ। ਹੁਣ ਉਹ ਅੰਨ੍ਹਾ ਭਿਖਾਰੀ ਸੋਚ ਰਿਹਾ ਹੈ ਕਿ ਜੇਬ ਚੋਂ ਪੈਸੇ ਕੱਢ ਕੇ ਮੇਰੇ ਦਾਨ ਪਾਤਰ 'ਚ ਰੱਖੇਗਾ, ਪਰ ਉਹਦੇ ਦਾਨ ਪਾਤਰ 'ਚ ਪੈਸੇ ਨਹੀਂ ਪਏ। ਸੋਚੀਂ ਪੈ ਗਿਆ, ਬੰਦਾ ਵੀ ਕੋਲ ਆਇਆ, ਪੈਸੇ ਵੀ ਨਹੀਂ ਰੱਖੇ, ਸ਼ਾਇਦ ਪਰਸ ਚੋਂ ਕੱਢਦਾ ਹੋਏਗਾ, ਸ਼ਾਇਦ ਸੋਚ ਕਰਦਾ ਹੋਏਗਾ ਕਿੰਨੇ ਪੈਸੇ ਰੱਖਾਂ। 2 ਮਿੰਟ ਗੁਜ਼ਰ ਗਏ, 4 ਮਿੰਟ ਗੁਜ਼ਰ ਗਏ, ਭਿਖਾਰੀ ਦੀ ਉਤਸੁਕਤਾ ਵੱਧਦੀ ਜਾ ਰਹੀ ਸੀ ਕਿ ਬੰਦੇ ਦੇ ਪੈਰਾਂ ਦੀ ਪੈਸ਼ਲ ਮੇਰੇ ਕੋਲ ਆ ਕੇ ਰੁਕੀ ਹੈ, ਪਰ ਪੈਸੇ ਮੇਰੇ ਦਾਨ ਪਾਤਰ ਵਿੱਚ ਨਹੀਂ ਰੱਖੇ। ਕੰਨਾਂ ਨਾਲ ਆਵਾਜ਼ ਸੁਣ ਕੇ ਅੰਨ੍ਹਾ ਭਿਖਾਰੀ ਹਿਸਾਬ ਲਾਉਂਦਾ ਹੈ, ਬੰਦਾ ਕੋਲ ਆਇਆ ਹੈ, ਦਾਨ ਦੇ ਨਹੀਂ ਰਿਹਾ, ਠੂਠਾ ਅੱਗੇ ਕਰਕੇ ਭਿਖਾਰੀ ਖੜਾ ਰਿਹਾ। ਇੰਨੇ ਨੂੰ ਪਤਾ ਕੀ ਹੋਇਆ? ਉਹਨੂੰ ਕਿਸੇ ਨੇ ਹਲੂਣਾ ਦਿੱਤਾ। ਹੁਣ ਉਹ ਭਿਖਾਰੀ ਨੂੰ ਜਦੋਂ ਬਾਂਹ ਤੋਂ ਪਕੜ ਕੇ ਹਿਲਾਇਆ, ਉਹਨੂੰ ਹਿਲਾ ਕੇ ਉਹ ਬੰਦਾ ਕਹਿੰਦਾ, ਉਹ ਕਿਹਦੇ ਅੱਗੇ ਠੂਠਾ ਕੀਤਾ ਹੈ? ਜਿਹੜਾ ਸਾਹਮਣੇ ਬੰਦਾ ਤੇਰੇ ਖੜਾ, ਅਸਲ ਵਿੱਚ ਉਹ ਵੀ ਕੋਈ ਅੰਨ੍ਹਾ ਭਿਖਾਰੀ ਹੈ। ਦੋ ਅੰਨ੍ਹੇ ਭਿਖਾਰੀ ਇੱਕ ਦੂਜੇ ਦੇ ਸਾਹਮਣੇ ਆ ਕੇ ਖਲੋ ਗਏ। ਉਹਨੂੰ ਲੱਗਿਆ ਉਹ ਮੇਰੇ ਦਾਨ ਪਾਤਰ 'ਚ ਪੈਸੇ ਪਾਏਗਾ, ਉਹਨੂੰ ਲੱਗਾ ਉਹ ਪਾਏਗਾ। ਸੁਜਾਖੇ ਬੰਦੇ ਨੇ ਹਲੂਣਾ ਦੇ ਕੇ ਕਿਹਾ, ਓਏ ਤੁਸੀਂ ਦੋਵੇਂ ਭਿਖਾਰੀ ਹੋ। ਦੋਵੇਂ ਇੱਕ ਦੂਜੇ ਦੇ ਮੂਹਰੇ ਠੂਠਾ ਲੈ ਕੇ ਖੜੇ ਹੋ, ਦੋਏ ਅੰਨ੍ਹੇ ਤੇ ਦੋਵੇਂ ਭਿਖਾਰੀ ਹੋ। ਤੁਹਾਡੇ ਦੋਵਾਂ ਦੇ ਦਾਨ ਪਾਤਰ 'ਚ ਕੁਝ ਨਹੀਂ ਪਏਗਾ। ਕਿਉਂ? ਤੁਸੀਂ ਦੋਵੇਂ ਮੰਗਤੇ ਹੋ, ਦੋਵੇਂ ਭਿਖਾਰੀ ਹੋ। ਇਹੀਓ ਗੱਲ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਹੀ, ਉਹ ਦੁਨੀਆ ਦੇ ਲੋਕੋ, ਸਾਰਾ ਜਗਤ ਭਿਖਾਰੀ ਹੈ, ਬੰਦਾ ਬੰਦੇ ਨੂੰ ਕਦੇ ਨਹੀਂ ਰਜਾ ਸਕਦਾ। ਜਦੋਂ ਕੋਈ ਰੱਜਦਾ, ਗੁਰੂ ਦੇ ਦਰ ਤੋਂ ਰੱਜਦਾ। ਜਦੋਂ ਬਰਕਤ ਪੈਂਦੀ ਹੈ, ਰੱਬ ਕਮਾਈ 'ਚ ਪਾਉਂਦਾ ਹੈ, ਬੰਦੇ ਦੇ ਦਿੱਤਿਆਂ ਨਹੀਂ ਬੰਦਾ ਰੱਜ ਸਕਦਾ। ਇਹਨੂੰ ਮਹਾਰਾਜ ਕਹਿੰਦੇ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਪੜ੍ਹੋ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ। ਭਾਈ ਇੱਕ ਰੱਬ, ਰਾਮ, ਅੱਲਾ, waheguru, ਅਕਾਲ ਪੁਰਖ, ਉਹ ਦਾਤਾ ਆ। ਸਾਰਾ ਜਗਤ ਭਿਖਾਰੀ ਹੈ, ਕੋਈ ਬੰਦਾ ਨਹੀਂ ਰੱਜਿਆ। ਆਪਾਂ ਜਿੰਨੇ ਆਏ, ਮੰਗਣੇ ਆਏ ਇੱਥੇ। ਭਾਵੇਂ ਕੋਈ ਕਰੋੜਾਂਪਤੀ ਬੰਦਾ ਕਿਉਂ ਨਾ ਆਇਆ ਹੋਵੇ, ਵੱਡੀ ਵੱਡੀ ਜਾਇਦਾਦ ਦੇ ਮਾਲਕ ਇੱਥੇ ਬੰਬੇ ਤੋਂ, ਦਿੱਲੀ ਤੋਂ, ਅਮਰੀਕਾ ਤੋਂ ਆਉਂਦੇ ਨੇ, ਅਮੀਰ ਹੋਣਗੇ ਪਰ ਫਿਰ ਵੀ ਮੰਗਤੇ ਨੇ।
Today's guest is the head coach at Ole Miss down in Oxford, Mississippi.
ਦਾਤਾ ਇੱਕੋ ਹੀ ਹੈ। ਪੜ੍ਹੋ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੇ ਕਾਮ। ਭਾਈ ਜੇ ਤੂੰ ਕੰਮ ਪੂਰਾ ਚਾਹੁੰਦਾ, ਫਿਰ ਇੱਕ ਅਕਾਲ ਪੁਰਖ waheguru ਦਾ ਨਾਮ ਸਿਮਰ, ਸਤਨਾਮ ਸ੍ਰੀ waheguru, ਤੇਰੀ ਸੁਰਤੀ ਫਿਰ ਉੱਚੀ ਹੋ ਜਾਏਗੀ, ਅਮੀਰ ਹੋ ਜਾਏਗੀ। ਕੀ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਸਰਵਣ ਕਰੋ ਜੀ।
ਸਤਨਾਮ ਸ੍ਰੀ waheguru ਜੀ। ਆਸਾ ਮਹਲਾ ਪੰਜਵਾ। ਅਧਮ ਚੰਡਾਲੀ ਭਈ ਬ੍ਰਾਹਮਣੀ, ਸੋਧੀ ਤੇ ਸ੍ਰਿਸ਼ਟਾਈ ਰੇ।
ਕਹਿੰਦੇ ਜਿਹੜੀ ਸੁਰਤੀ ਅਦਮ ਸੀ, ਅਦਮ ਦਾ ਅਰਥ ਬਹੁਤ ਨੀਚ, ਚੰਡਾਲ। ਇੱਕ ਬਾਹਰੀ ਤੌਰ ਤੇ ਲੋਕੀ ਕਹਿੰਦੇ ਨੇ ਬੰਦੇ ਚੰਡਾਲ ਜਾਤੀ ਦੇ, ਫਲਾਨੀ ਦੇ, ਤੇ ਉਹਨਾਂ ਜੂਨਾਂ ਜਾਤਾਂ ਵਿੱਚ ਕਹਿੰਦੇ ਬ੍ਰਾਹਮਣ ਸਭ ਤੋਂ ਉੱਚਾ। ਮਹਾਰਾਜ ਕਹਿੰਦੇ ਇਦਾਂ ਭਾਈ ਨੀਵੀਂ ਤੋਂ ਨੀਵੀਂ ਸੁਰਤੀ ਬਿਰਤੀ ਅਦਮ ਚੰਡਾਲੜੀ, ਤੇ ਉਹ ਕੀ ਹੋ ਗਿਆ? ਭਈ ਬ੍ਰਾਹਮਣੀ, ਉੱਚੀ ਹੋ ਗਈ ਸੁਰਤ। ਸੁਧੀ ਤੇ ਸ੍ਰਿਸ਼ਟਾਈ ਰੇ, ਸ਼ੁੱਧ ਵੀ ਹੋ ਗਈ, ਸ੍ਰੇਸ਼ਟ ਵੀ ਹੋ ਗਈ। ਕਦੋਂ? ਜਦੋਂ ਗੁਰੂ ਦੇ ਸ਼ਬਦ ਨਾਲ ਜੁੜੀ। ਗੁਰੂ ਨੇ ਸੁਰਤ ਇੰਨੀ ਉੱਚੀ ਕਰਤੀ, ਹੁਣ ਉੱਚੀ ਸੁਰਤ ਵਿੱਚ ਮੈਲੀਆਂ ਵਿਚਾਰਾਂ ਨਹੀਂ ਆਉਂਦੀਆਂ, ਉੱਚੀ ਸੁਰਤ ਵਿੱਚ ਵਿਕਾਰ ਨਹੀਂ ਆ ਰਹੇ, ਉੱਚੀ ਸੁਰਤ ਵਿੱਚ ਮੈਲੀ ਵਿਚਾਰ ਨਹੀਂ ਆ ਰਹੀ। ਨਹੀਂ ਤਾਂ ਧਾਰਮਿਕ ਜਗ੍ਹਾ ਤੇ ਬਹਿ ਕੇ ਵੀ ਮੈਲੀਆਂ ਵਿਚਾਰਾਂ ਆ ਰਹੀਆਂ। ਲੋਕ ਮਾਫ ਕਰਿਓ, ਕਈ ਵਾਰ ਜਾਂਦੇ ਧਾਰਮਿਕ ਸਥਾਨ ਤੇ ਨੇ ਤੇ ਕਰਮ ਦੂਜੇ ਨੇ। ਮੇਰੇ ਇੱਕ ਸੱਜਣ ਨੇ, ਉਹਨਾਂ ਦੀ ਫੈਕਟਰੀ ਚੱਲਦੀ ਹੈ, ਕਹਿੰਦਾ ਹਰੇਕ ਮਹੀਨੇ ਅਸੀਂ ਕਿਸੇ ਤੀਰਥ ਸਥਾਨ ਤੇ ਜਾਂਦੇ ਨੇ ਉਹ। ਮੈਂ ਬਹੁਤ ਚੰਗੀ ਗੱਲ ਹੈ। ਕਹਿੰਦਾ ਭਾਈ ਸਾਹਿਬ ਅਸੀਂ ਉੱਥੇ ਇੰਨਾ ਲੰਗਰ ਲਾਈਦਾ। ਮੈਂ ਚਲੋ ਚੰਗੀ ਗੱਲ ਹੈ। ਤੇ ਉਹ ਕੁਦਰਤੀ ਮੇਰੇ ਮਨ 'ਚ ਆ ਗਿਆ। ਮੈਂ ਉਹਨੂੰ ਕਿਹਾ ਵੀ ਜਾਣ ਲੱਗਿਆ ਰੁਕਦੇ ਕਿੱਥੇ ਹੋ? ਕਹਿੰਦੇ ਭਾਈ ਸਾਹਿਬ ਕੀ ਗੱਲ? ਮੈਂ ਜਿਹੜੇ ਹੋਟਲ 'ਚ ਰੁਕਦੇ ਉੱਥੇ ਸ਼ਰਾਬ ਵੀ ਪੀਂਦੇ। ਉਹ ਬੰਦਾ ਹੈਰਾਨ ਹੋ ਗਿਆ। ਉਹ ਕਹਿੰਦਾ ਭਾਈ ਸਾਹਿਬ ਜੀ ਤੁਹਾਨੂੰ ਕਿਵੇਂ ਪਤਾ? ਕਹਿੰਦਾ ਤੁਹਾਨੂੰ ਕਿਸੇ ਨੇ ਦੱਸਿਆ? ਮੈਂ ਨਹੀਂ ਦੱਸਿਆ ਨਹੀਂ ਕਿਸੇ ਨੇ, ਮੈਨੂੰ ਐਂ ਲੱਗਦਾ ਕਿ ਤੁਸੀਂ ਜਾਂਦੇ ਧਾਰਮ ਇੰਨੇ ਚੀਚੇ ਬੰਦੇ ਨੂੰ ਮਾਣ ਹੈ ਵੀ ਲੰਗਰ ਸਾਡਾ ਹੁੰਦਾ ਜੀ ਸੰਗਰਾਂਦ ਨੂੰ, ਪਰ ਜਿਹੜੀ ਰਾਤ ਰੁਕਦੇ ਹੋ ਹੋਟਲ ਵਿੱਚ ਉੱਥੇ ਸ਼ਰਾਬ ਵੀ ਚੱਲਦੀ, ਉੱਥੇ ਤੁਸੀਂ ਖਾਣ ਪੀਣ ਵੀ ਕਰਦੇ, ਕੰਮ ਧਾਰਮਿਕ ਪਰ ਰੱਬ ਦਾ ਨਾਮ ਹੀ ਨਹੀਂ ਕੋਈ ਚੇਤੇ ਆ ਰਿਹਾ। ਸੇਵਾ ਦਾ ਮਤਲਬ ਹੀ ਇਹ ਹੈ ਜਿੱਥੇ ਸੇਵਾ ਕਰਦੇ ਆ ਤੁਹਾਨੂੰ ਸਿਮਰਨ ਆਵੇ, ਚੇਤੇ ਆਵੇ ਰੱਬ ਦਾ ਨਾਮ। ਹੋਰ ਇੱਥੇ ਇਹ ਨਹੀਂ ਵੀ ਲੰਗਰ ਲਾਤਾ, ਲੰਗਰ ਦੀ ਸੇਵਾ ਲੈ ਲਈ, ਖਾਈ ਪੀ ਗਏ ਆਪਾਂ, ਹੋਰ ਕੁਝ, ਰੱਬ ਦਾ ਨਾਮ ਚੇਤੇ ਆਵੇ। ਇੱਥੇ ਗੁਰੂ ਘਰਾਂ ਵਿੱਚ ਤਾਈਓ ਕੀਰਤਨ, katha, ਪੂਜਾ ਪਾਠ, ਸੇਵਾ, ਸਿਮਰਨ, ਉਹਦਾ ਮਕਸਦ ਹੀ ਇਹ ਹੈ ਕਿ ਕਿਸੇ ਨੂੰ ਰੱਬ ਦਾ ਨਾਮ ਚੇਤੇ ਆਵੇ, ਫਿਰ ਸੁਰਤੀ ਉੱਚੀ ਹੋਏਗੀ। ਨਾਮ ਜਪੋਗੇ ਤੁਹਾਡੀ ਸੁਰਤ ਵਿੱਚ ਮੈਲੀਆਂ ਵਿਚਾਰਾਂ ਨਹੀਂ ਆਉਣਗੀਆਂ।
ਮੈਲੀ ਤੇ ਨੀਚ ਵਿਚਾਰ ਜਿਹੜੀ ਹੈ ਉਹ ਸੁਰਤੀ 'ਚ ਨਹੀਂ ਆਉਂਦੀ। ਸੁਰਤੀ ਜਿਹੜੀ ਉਹ ਸ੍ਰੇਸ਼ਟ ਹੋ ਗਈ, ਉੱਚੀ ਹੋ ਗਈ।
ਆਕਾਸੀ ਸਖਨੀ ਲਹਿਬਰ ਬੋਝੀ ਖਾਈ ਰੇ।
ਕਹਿੰਦੇ ਜਦੋਂ ਨਾਮ ਜਪਣ ਲੱਗ ਪਏ, ਸੁਰਤ ਉੱਚੀ ਹੋ ਗਈ ਤੇ ਉਹਨੂੰ ਇੱਕ ਚੀਜ਼ ਹੋਰ ਮਿਲਿਆ, ਪਤਾਲੀ ਆਕਾਸ਼ੀ ਸਖਨੀ। ਕਹਿੰਦੇ ਆਕਾਸ਼ ਤੋਂ ਪਤਾਲ ਤੱਕ ਲੈ ਕੇ ਬੰਦਾ ਕਮਾਈਆਂ ਕਰ ਕਰਕੇ, ਸਖਣੀ ਦਾ ਅਰਥ ਖਾਲੀ, ਕਹਿੰਦੇ ਉਹ ਖਾਲੀ ਰਹਿੰਦਾ। ਉਹਨੂੰ ਕੀ ਹੋਇਆ? ਲਹਿਵਰ ਬੋਝੀ ਭਾਈ ਰੇ, ਗੁਰੂ ਨੇ ਬਖਸ਼ਿਸ਼ ਕੀਤੀ, ਉਹ ਸੁਰਤ ਹੁਣ ਰੱਜ ਗਈ। ਹੁਣ ਉਹ ਥੋੜੇ ਵਿੱਚ ਵੀ ਬੰਦਾ ਸੁਰਤੀ 'ਚ ਕਹਿਣ ਲੱਗ ਪਿਆ ਬਹੁਤ ਹੈ ਰੱਬ ਦਾ ਦਿੱਤਾ, ਬਹੁਤ ਕੁਝ ਹੈ। ਨਹੀਂ ਤਾਂ ਬਹੁਤ ਕੁਝ ਹੁੰਦਿਆਂ ਵੀ ਉਹ ਬੰਦਾ ਭੁੱਖਾ ਹੀ ਰਿਹਾ। ਕਰੋੜਾਂ ਅਰਬਾਂ ਦੀ ਜਾਇਦਾਦ ਇਕੱਠੀ ਕਰਕੇ ਵੀ ਲੋਕ ਭੁੱਖੇ ਰਹੇ। ਵੱਡੇ ਵੱਡੇ ਇਸ ਧਰਤੀ ਉੱਤੇ ਰਾਜੇ ਪੈਦਾ ਹੋਏ, ਜਿਹਨੂੰ ਮਹਾਰਾਜ ਬਚਨ ਕਹਿੰਦੇ, ਭਾਈ ਧਰਤੀ ਉੱਪਰ ਕੋਟਗੜ ਕੀਤੀ ਗਈ ਵਜਾਏ, ਤਿੰਨ ਅਸਮਾਨ ਨਾ ਮਾਵਨੀ ਤਿੰਨ ਨੱਕ ਨੱਥਾਂ ਪਾਏ। ਉਹ ਬੰਦਿਆਂ ਕੋਲ ਇੰਨੀ ਆਕੜ ਸੀ ਕਿ ਮੇਰੇ ਕੋਲ ਇੰਨਾ ਰਾਜ, ਇੰਨਾ ਸਭ ਕੁਝ, ਉਹ ਤਾਂ ਅਸਮਾਨ ਵੀ ਥੱਲੇ ਨਹੀਂ ਸੀ ਆਉਣ ਦਿੰਦੇ। ਐਡੇ ਵੱਡੇ ਵੱਡੇ ਰਾਜੇ, ਪਰ ਰੱਜ ਨਹੀਂ ਸਕੇ, ਭੁੱਖੇ ਰਹੇ। ਸੁਰਤੀ ਤੇ ਡਿਪੈਂਡ ਹੈ। ਜੇ ਤੁਹਾਡੀ ਸੁਰਤ ਰੱਜ ਗਈ ਨਾ, ਤੁਸੀਂ ਗਰੀਬੀ 'ਚ ਵੀ ਕਹਿਣ ਲੱਗ ਪੈਣਾ ਬਹੁਤ ਕੁਝ ਹੈ। ਹਰ ਬੰਦਾ ਕਿਤੇ ਨਾ ਕਿਤੇ ਤੁਰਦਾ, ਜਦੋਂ ਤਰੱਕੀ ਕਰਦਾ, ਫਿਰ ਤੁਸੀਂ ਉੱਥੇ ਜਾ ਕੇ ਸੋਚਦੇ ਹੋ ਨਹੀਂ ਉਦੋਂ ਬੰਦਾ ਸੁਖੀ ਸੀ ਯਾਰ, ਉਦੋਂ ਆਪਾਂ ਸੁਖੀ ਸੀ। ਕਿਉਂ? ਕਿਉਂਕਿ ਸੁਰਤ ਰੱਜੀ ਹੋਈ ਸੀ। ਇਹ ਨਹੀਂ ਕਿ ਹੁਣ ਅਮੀਰ ਹੋ ਗਏ ਤਾਂ ਦੁਖੀ ਹੋ ਗਏ। ਪੈਸੇ ਦਾ ਸੁੱਖ ਤੇ ਦੁੱਖ ਨਾਲ ਕੋਈ ਸੰਬੰਧ ਨਹੀਂ, ਸਾਧਨ ਇਕੱਠੇ ਕੀਤੇ ਜਾ ਸਕਦੇ ਨੇ। ਇਹ ਤੁਹਾਡੀ ਸੁਰਤੀ ਨਾਲ ਹੈ। ਜੇ ਸੁਰਤ ਕਹਿਣ ਲੱਗ ਜਾਵੇ ਬਹੁਤ ਹੈ ਰੱਬ ਦਾ ਦਿੱਤਾ, ਬਹੁਤ ਕੁਝ ਹੈ, ਫਿਰ ਤੁਸੀਂ ਸੁਖੀ ਹੋ ਜਾਓਗੇ। ਜੇ ਸੁਰਤ ਕਵੇ ਨਹੀਂ ਵੀ ਹੋਰ ਚਾਹੀਦਾ, ਹੋਰ ਚਾਹੀਦਾ, ਇਹ ਤਾਂ ਬੰਦਾ ਰੱਜਦਾ ਹੀ ਨਹੀਂ। ਮੈਂ ਇੱਕ ਦਿਨ katha ਸੁਣਾਈ live ਤੋਂ, ਬੰਦੇ ਬਿਮਾਰ ਹੋ ਗਏ, ਉਹਦੇ ਘਰ ਵਾਲੀ ਕਹਿੰਦੀ ਜੀ ਸਰਦਾਰ ਜੀ ਬਿਮਾਰ ਹੋ ਗਏ। ਮੈਂ ਕਿਹਾ ਅੱਛਾ, ਉਹ USA admit ਹੈ। ਤਾਂ ਮੈਂ ਉਹਨੂੰ ਕਿਹਾ ਕੀ ਗੱਲ ਹੋ ਗਈ? ਕਹਿੰਦੀ ਟੈਨਸ਼ਨ ਲੈ ਗਏ। ਮੈਂ ਉਹਨੂੰ ਕਿਹਾ ਟੈਨਸ਼ਨ ਤੁਹਾਡੇ ਕੋਲ ਤਾਂ ਰੱਬ ਨੇ ਦਿੱਤਾ ਹੀ ਬਹੁਤ ਕੁਝ ਹੈ, ਤੁਹਾਨੂੰ ਕਾਹਦੀ ਟੈਨਸ਼ਨ ਪੈ ਗਈ? ਅੱਛਾ, ਉਹਨਾਂ ਦੇ ਪੈਟਰੋਲ ਪੰਪ ਨੇ, ਮੈਂ ਉੱਥੇ US ਜਾਂਦਾ ਰਹਿੰਦਾ। ਮੈਂ ਤੁਹਾਨੂੰ ਕਾਹਦੀ ਟੈਨਸ਼ਨ ਪੈ ਗਈ? ਕਹਿੰਦੀ ਬਸ ਜੀ ਉਹ ਟੈਨਸ਼ਨ ਲੈ ਗਏ। ਤਾਂ ਮੈਂ ਉਹਨੂੰ ਕਿਹਾ ਟੈਨਸ਼ਨ ਹੈ ਕਾਹਦੀ? ਕਹਿੰਦੀ ਘਾਟਾ ਪੈ ਗਿਆ ਆਪਾਂ ਨੂੰ ਥੋੜ੍ਹਾ ਜਿਹਾ। ਤੁਸੀਂ ਵੀ ਹੈਰਾਨ ਹੋਵੋਗੇ। ਅੱਛਾ, ਇਹ ਸਾਰਿਆਂ ਦੀ ਕਹਾਣੀ ਹੈ, ਕਿਸੇ ਇੱਕ ਬੰਦੇ ਦੀ ਨਹੀਂ ਹੈ। ਦੁਕਾਨਦਾਰ ਦੀ ਜਿੱਦਣ ਦੀ ਰੋਜ਼ ਦੀ ਵਟਕ 2000 ਹੈ, ਉਹ ਖੁਸ਼ ਹੈ, 2500 ਹੋ ਜਾਂਦੀ ਹੈ, 3000, 4000, 5000। ਅੱਛਾ, ਜਿੱਦਣ 5000 ਤੋਂ 4000 ਰਹਿ ਜਾਏ, ਉਦਣ ਉਹ ਸੋਚਾਂ 'ਚ ਬਿਮਾਰ ਹੋ ਜਾਂਦਾ, ਅੱਜ 1000 ਰੁਪਈਆ ਘਟ ਗਏ। ਇਹ ਨਹੀਂ ਸੋਚਦਾ ਜਿਹੜਾ 2500 ਤੋਂ 5000 ਤੇ ਗਏ ਤੂੰ।
ਜੇ ਇੱਕ ਦਿਨ 1000 ਘਟ ਗਿਆ ਫਿਰ ਕੀ ਹੋਇਆ? ਤਾਂ ਉਹ ਕਹਿੰਦੀ ਸਰਦਾਰ ਜੀ ਥੋੜੀ ਟੈਨਸ਼ਨ ਲੈ ਗਏ। ਕਾਹਦੀ? ਉੱਥੇ ਸੜਕ ਪੁਲ ਨਿਕਲ ਆਇਆ ਉੱਚਾ, 15-20 ਫੁੱਟ ਉੱਚਾ ਬਣਾ ਦਿੱਤਾ। ਹੁਣ ਉਹ ਜ਼ਮੀਨ ਦਾ ਰੇਟ ਘਟ ਗਿਆ, 2.5 ਕਰੋੜ ਨੂੰ ਵਿਕੀ, 1.5 ਕਰੋੜ ਦਾ ਘਾਟਾ ਪੈ ਗਿਆ। ਕਹਿੰਦੀ ਇਹੀ ਸੋਚੀ ਜਾਂਦੇ 1.5 ਕਰੋੜ ਘਟ ਗਿਆ। ਮੈਂ ਕਿਹਾ ਵੀ ਲਈ ਕਿੰਨੇ ਨੂੰ ਸੀ ਜ਼ਮੀਨ, ਸੱਚੋ ਸੱਚ ਦੱਸੋ। ਕਹਿੰਦੀ 2016 ਚ ਲਈ ਸੀ। ਮੈਂ ਕਿੰਨੇ ਨੂੰ ਲਈ ਸੀ? ਕਹਿੰਦੀ 50 ਲੱਖ ਨੂੰ। 50 ਲੱਖ ਨੂੰ ਲੈ ਕੇ 2.5 ਕਰੋੜ ਨੂੰ ਵਿਕ ਗਈ ਹੈ। ਉਹ ਲਾਭ ਨਹੀਂ ਨਜ਼ਰ ਆਇਆ, ਪਰ 2.5 ਕਰੋੜ ਦੀ 4 ਨੂੰ ਇੱਕ ਦਿਨ ਵਿਕਦੀ ਸੀ, ਉਹ 2.5 ਦੀ ਰਹਿ ਗਈ। 1.5 ਕਰੋੜ ਦਾ ਘਾਟਾ ਬੰਦੇ ਨੂੰ ਬਿਮਾਰ ਕਰ ਗਿਆ। ਕਿਉਂ? ਸੁਰਤੀ ਸੋਚ ਰਹੀ ਤੁਹਾਡੀ, ਸੁਰਤ ਹੀ ਤੁਹਾਨੂੰ ਬਿਮਾਰ ਕਰਦੀ ਹੈ। ਇਹਨੂੰ ਮੈਡੀਕਲ ਸਾਇੰਸ ਨੇ ਮੰਨ ਲਿਆ ਕਿ ਜੋ ਸੁਰਤੀ ਵਿੱਚ ਸੋਚੀ ਜਾਓਗੇ ਉਹ ਤੁਹਾਡੇ ਸਰੀਰ ਤੇ ਹੋਣ ਲੱਗ ਜਾਏਗਾ, ਜੋ ਸੁਰਤ ਵਿੱਚ ਸੋਚੋਗੇ ਉਹ ਤੁਹਾਡੇ ਨਾਲ ਹੋਣ ਲੱਗ ਜਾਏ। ਗੁਰੂ ਨੇ ਸੁਰਤ ਨੂੰ ਬਦਲਿਆ। ਸਾਹਿਬ ਕਹਿੰਦੇ ਸ਼ਬਦ ਜਪਣ ਨਾਲ ਤੁਹਾਡੀ ਸੁਰਤ ਬਦਲੇਗੀ, ਪੋਜ਼ਿਟਿਵ ਆ ਜਾਏਗੀ ਅੰਦਰ ਕਿ ਨਹੀਂ ਬਹੁਤ ਰੱਜ। ਜਿਹੜੀ ਆਕਾਸ਼ ਪਤਾਲਾਂ ਵਿੱਚ ਉੜ ਕੋਈ ਬੰਦਾ ਦੂਰ ਦੂਰ ਤੱਕ ਇਕੱਠਾ ਕਰਕੇ ਵੀ ਰੱਜਿਆ ਨਹੀਂ, ਉਹ ਸ਼ਬਦ ਜਪਣ ਨਾਲ ਲਿਵਰ ਬੁੱਝੀ ਖਾਈ ਰੇ, ਅੰਦਰੋਂ ਰੱਜ ਜਾਂਦੀ ਹੈ ਸੁਰਤੀ। ਉਹ ਫਿਰ ਥੋੜੇ ਵਿੱਚ ਵੀ ਕਹਿੰਦਾ ਬਹੁਤ ਹੈ। ਸੁਰਤ ਹੀ ਹੈ ਨਾ, ਥੋੜੇ ਵਿੱਚ ਵੀ ਕਹਿਣ ਲੱਗ ਜਾਓਗੇ ਕਿ ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਇੱਕ ਕੀ ਨੇਤ ਬੁਰਾ ਨਹੀਂ ਸਭ ਭਲਾ ਹੀ ਹੈ। ਸਭ ਭਲਾ ਹੀ ਹੈ, ਕੁਛ ਵੀ ਨਹੀਂ ਹੋਇਆ ਬੁਰਾ, ਪੋਜ਼ਿਟਿਵ ਚੀਜ਼ ਹੈ ਇਹ ਚੀਜ਼। ਚਲੋ ਤੁਸੀਂ ਪੜ੍ਹੇ ਲਿਖੇ ਹੋ, ਤੁਹਾਡੇ ਅੱਗੇ ਵੀ ਕੰਮ ਆਏਗੀ। ਮਨੋਵਿਗਿਆਨ ਮੰਨਦਾ ਵੀ ਕਿਸੇ ਦੀ ਸੁਰਤ ਨੂੰ ਪੋਜ਼ਿਟਿਵ ਕਰ ਦੋ, ਬੰਦੇ ਦੀ ਉਸ ਵਕਤ ਘਾਟਾ ਪਿਆ ਹੋਇਆ ਮਰਨੋਂ ਬਚ ਸਕਦਾ ਹੈ। ਐਕਸੀਡੈਂਟ ਹੋ ਜਾਏ ਕਿਸੇ ਦਾ, ਉਹਨੂੰ ਪੋਜ਼ਿਟਿਵ ਐਨਰਜੀ ਦੇਣੀ ਸ਼ੁਰੂ ਕਰ ਦਿਓ ਵੀ ਕੁਝ ਵੀ ਨਹੀਂ ਹੋਇਆ ਤੁਹਾਨੂੰ, ਕੁਝ ਵੀ ਨਹੀਂ ਹੋਇਆ। ਥੋੜੇ ਦਿਨ ਪਹਿਲਾਂ ਅਸੀਂ ਰਾਹ ਜਾਂਦਿਆਂ ਰਸਤੇ ਦੇਖਿਆ, ਗੱਡੀ ਟਾਹਲੀ 'ਚ ਵੱਜੀ, 1 ਮਿੰਟ ਦੀ ਅੱਧੇ ਮਿੰਟ ਦੀ ਡਰਾਈਵ। ਤਾਂ ਡਰਾਈਵਰ ਕਹਿੰਦਾ ਬਾਬਾ ਜੀ ਉਹ ਬੰਦੇ ਬਚ ਗਏ। ਫਿਰ ਅਸੀਂ ਵੀ ਰੁਕੇ, ਹੋਰ ਬੰਦੇ ਵੀ ਰੁਕ ਗਏ। ਉਹ ਗੱਡੀ ਦੀਆਂ ਤਾਕੀਆਂ ਪੱਟ ਕੇ ਬੰਦੇ ਵਿੱਚੋਂ ਕੱਢਣੇ ਪਏ, ਵੱਢ ਟੁੱਕ ਹੋ ਗਿਆ ਕਾਫੀ। ਉਹ ਜਦੋਂ ਬੱਚੀਆਂ ਨੂੰ ਵਿੱਚੋਂ, ਚਾਰ ਬੀਬੀਆਂ ਵੀ ਸੀ, ਉਹ ਬੱਚੀਆਂ ਨੂੰ ਵਿੱਚੋਂ ਕੱਢਿਆ, ਬੰਦਿਆਂ ਨੂੰ ਕੱਢਿਆ, ਤਾਂ ਸੱਟਾਂ ਤਾਂ ਬਹੁਤ ਸੀ, ਪਰ ਉਹ ਦੋ ਤਿੰਨ ਬੰਦਿਆਂ ਦੀ ਸਾਡੀ ਇਹੀ ਡਿਊਟੀ ਨੇ, ਉਹਨਾਂ ਨੂੰ ਇਹੀ ਕਹੇ ਪੁੱਤ ਕੁਝ ਵੀ ਨਹੀਂ ਹੋਇਆ ਤੁਹਾਨੂੰ, ਬੇਟੇ ਤੁਸੀਂ ਬਚ ਗਏ, ਬਹੁਤ ਬਚਾਅ ਹੋਇਆ, ਕੁਝ ਵੀ ਨਹੀਂ ਹੋਇਆ ਤੁਹਾਨੂੰ। ਤਾਂ ਉਹ ਚੀਜ਼ ਤੁਹਾਨੂੰ ਐਨਰਜੀ। ਉਹ ਬੱਚੀ ਪੁੱਛ ਰਹੀ ਸੀ ਮੇਰਾ ਭਰਾ ਠੀਕ ਹੈ? ਉਹਨੂੰ ਕਿਹਾ ਬੇਟਾ ਤਾਂ ਬਿਲਕੁਲ ਠੀਕ ਹੈ, ਕੁਝ ਵੀ ਨਹੀਂ ਹੋਇਆ, ਹਾਲਾਂਕਿ ਉਹਦੇ ਸੱਟ ਜ਼ਿਆਦਾ। ਪੋਜ਼ਿਟਿਵ ਐਨਰਜੀ ਉਹਨਾਂ ਨੂੰ ਪੌਣੇ ਘੰਟੇ ਤੱਕ, ਜਦੋਂ ਤੱਕ ਐਂਬੂਲੈਂਸਾਂ ਨੂੰ ਹਸਪੀਟਲ ਨਹੀਂ ਪਹੁੰਚਾ ਸਕੀਆਂ, ਐਨਰਜੀ ਵਿੱਚੋਂ ਬੰਦੇ ਜੀਵਿਤ ਰਹੇ। ਜੇ ਤੁਸੀਂ ਕਹੋਗੇ ਹਾਏ ਆਹ ਹੋ ਗਿਆ, ਨਾਲੇ ਹੋ ਜਾਏਗਾ। ਸੁਰਤੀ ਬਹੁਤ ਵੱਡੀ ਚੀਜ਼ ਹੈ। ਗੁਰੂ ਦੇ ਕੋਲ ਆ ਕੇ ਸੁਰਤ ਬਦਲਦੀ ਹੈ, ਸੁਰਤੀ ਦੀ ਤਾਕਤ ਮਿਲਦੀ। ਅੱਜ ਮਹਾਰਾਜ ਨੇ ਬਚਨ ਕਿਹਾ, ਸੁਰਤ ਬੰਦੇ ਦੀ ਰੱਜ ਜਾਂਦੀ ਹੈ, ਉਹ ਘਾਟੇ ਵਿੱਚ ਵੀ ਕਹਿੰਦਾ ਘਾਟਾ ਨਹੀਂ ਬਹੁਤ ਕੁਝ ਹੈ। ਦੁੱਖ ਵਿੱਚ ਵੀ ਕਹਿੰਦਾ ਕਿ ਜੇ ਸੁੱਖ ਦੇ ਤਾਂ ਤੁਝੈ ਆਰਾਧੀ, ਪੜੋ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਤੁਸੀਂ ਦੁੱਖ ਵਿੱਚ ਵੀ ਕਹੋਗੇ ਸੁੱਖ ਹੀ ਸੁੱਖ ਹੈ। ਗੁਰੂ ਦਾ ਸ਼ਬਦ ਸਾਨੂੰ ਪੋਜ਼ਿਟਿਵ ਕਰਦਾ ਹੈ। ਇਹੀਓ ਗੱਲ ਪਾਤਸ਼ਾਹ ਨੇ ਬਚਨ ਕਹੀ, ਗੁਰੂ ਕੋਲ ਆ ਕੇ ਸੁਰਤੀ ਰੱਜ ਜਾਂਦੀ ਹੈ।
ਘਰ ਕੀ ਬਿਲਾਈ ਅਵਰ ਸਿਖਾਈ, ਮੂਸਾ ਦੇਖ ਡਰਾਈ ਰੇ।
ਕਹਿੰਦੇ ਭਾਈ ਅੰਦਰ ਦੀ ਕਾਇਰਤਾ, ਡਰ ਜਿਹੜਾ ਸੀ ਘਾਟਾ ਪੈ ਜਾਣਾ, ਬਿੱਲੀ ਵਾਲੀ ਬਿਰਤੀ ਸੀ। ਕਹਿੰਦੇ ਉਹ ਹੁਣ ਕੀ ਕਰਦੀ ਹੈ, ਮੂਸਾ ਦੇਖ ਡਰਾਈ ਰੇ। ਪਦਾਰਥਾਂ ਰੂਪੀ ਮੂਸਾ ਭਾਵ ਚੂਹੇ ਨੂੰ ਵੇਖ ਕੇ ਹੁਣ ਨਹੀਂ ਲਲਚਾਉਂਦੀ, ਹੁਣ ਨਹੀਂ ਭਟਕਦੀ। ਹੁਣ ਉਹ ਜਿਹੜੀ ਬਿੱਲੀ ਰੂਪੀ ਸੁਰਤ ਹੈ, ਪਦਾਰਥਾਂ ਰੂਪੀ ਚੂਹੇ ਨੂੰ ਵੇਖ ਕੇ ਲਲਚਾਉਂਦੀ ਨਹੀਂ ਹੈ, ਭੱਜਦੀ ਨਹੀਂ ਵੀ ਹੋਰ ਆ ਜਾਏ, ਆ ਵੀ ਹੋ ਜਾਏ, ਆ ਹੋ। ਉਹਦੇ ਅੰਦਰ ਦਾ ਲਾਲਚ ਮੁੱਕ ਗਿਆ। ਪਦਾਰਥ ਦੇ ਹੁੰਦਿਆਂ ਵੀ ਉਹ ਟਿਕਾਊ ਵਿੱਚ ਹੈ ਵੀ ਬਹੁਤ ਕੁਝ ਹੈ, ਬਹੁਤੀ ਭਟਕਣਾ ਨਹੀਂ ਰਹਿੰਦੀ।
ਅਜ ਕੈ ਵਸ ਗੁਰ ਕੀਨੋ ਕੇਹਰ, ਕੂਕਰ ਤਿਨਹਿ ਲਗਾਈ ਰੇ।
ਅੱਜ ਦਾ ਅਰਥ ਹੈ ਬੱਕਰੀ, ਕੇਹਰ ਦਾ ਅਰਥ ਸ਼ੇਰ। ਕਹਿੰਦੇ ਵੇਖੋ ਮਨ ਜਿਹੜਾ ਸ਼ੇਰ ਰੂਪੀ ਹੰਕਾਰ ਨਾਲ ਭਰਿਆ ਫਿਰਦਾ ਸੀ, ਆਹ ਮੇਰਾ, ਆਹ ਮੇਰਾ, ਹੰਕਾਰ ਨਾਲ ਰੱਜਿਆ ਫਿਰਦਾ ਸੀ ਵੀ ਮੈਂ ਸਭ ਨੂੰ ਡਰਾ ਦੇਣਾ। ਕਹਿੰਦੇ ਹੁਣ ਅੱਜ ਭਾਵ ਬੱਕਰੀ ਜਿਹੜੀ ਹੈ, ਸੁਰਤੀ ਜਿਹੜੀ ਸੀ ਬਹੁਤ ਨਿਮਰਤਾ ਵਾਲੀ, ਨਿਮਰਤਾ ਹੁਣ ਹੰਕਾਰ ਰੂਪੀ ਸ਼ੇਰ ਉੱਤੇ ਹਾਵੀ ਹੋ ਗਈ। ਹੁਣ ਗੁਰੂ ਦਾ ਸ਼ਬਦ ਜਪਣ ਨਾਲ ਅਹੰਕਾਰ ਨਹੀਂ ਆਉਂਦਾ ਵੀ ਆਹ ਕੁਝ ਹੈ, ਉਹ ਕੁਝ। ਹੰਕਾਰ ਬਹੁਤ ਕੁਝ ਕਰਾਉਂਦਾ ਹੈ। ਜਦੋਂ ਹਉਮੈ ਆ ਜਾਏ ਨਾ, ਹੰਕਾਰ ਦੀ ਬਿਰਤੀ ਇਦਾਂ ਦੀ ਵੀ ਜੇ ਤੁਹਾਨੂੰ ਕੋਈ ਨਾ ਬੁਲਾਵੇ ਤੁਸੀਂ ਉਹਦੇ ਨਾਲ ਵੈਰ ਕਰਨ ਲੱਗ ਜਾਓ। ਬੁਲਾਵੇ ਨੂੰ ਛੱਡੋ, ਜੇ ਪਹਿਲਾਂ ਨਾ ਬੁਲਾਵੇ ਤਾਂ ਵੀ ਵੈਰ ਹੋ ਜਾਂਦਾ, ਇਹਨੇ ਨਹੀਂ ਮੈਨੂੰ ਪਹਿਲਾਂ ਬੁਲਾਇਆ, ਮੈਨੂੰ ਬੁਲਾਉਣਾ ਪਿਆ। ਹੁਣ ਲੋਕਾਂ ਦੇ ਅੰਦਰ ਉਹ ਚੀਜ਼ ਵੱਧਦੀ ਜਾਂਦੀ ਹੈ। ਅੱਗੇ ਕੋਈ ਵਿਦੇਸ਼ ਤੋਂ ਆਪਣੇ ਦੇਸ਼ ਆਉਂਦਾ ਸੀ, ਸਾਰਾ ਪਿੰਡ ਉਹਦੀ ਖਬਰ ਲੈਂਦਾ ਸੀ ਜਾ ਕੇ, ਰਿਸ਼ਤੇਦਾਰ ਭੱਜ ਕੇ ਆਉਂਦੇ ਸੀ ਸਾਡਾ ਕੋਈ ਆਇਆ। ਹੁਣ ਲੋਕਾਂ ਦੇ ਅੰਦਰ ਈਗੋ ਅਹੰਕਾਰ ਇੰਨਾ ਵੱਧ ਗਿਆ, ਉਹ ਕਹਿੰਦਾ ਵੀ ਅਗਲਾ ਆਵੇ ਮਿਲਣ, ਜੇ ਅਮਰੀਕਾ ਤੋਂ ਆ ਸਕਦਾ, ਇੰਗਲੈਂਡ ਤੋਂ, ਤਾਂ ਸਾਡਾ ਘਰ ਦੂਰ ਹੈ। ਆਕੜ ਵਿੱਚ ਹੈ। ਆਕੜ ਤੇ ਹੰਕਾਰ ਕਰਕੇ ਰਿਸ਼ਤੇ ਕਮਜ਼ੋਰ ਹੋ ਗਏ। ਅੱਗੇ ਲੋਕਾਂ ਵਿੱਚ ਹਉਮੈ ਨਹੀਂ ਸੀ, ਇੱਕ ਦੂਜੇ ਨਾਲ ਪਿਆਰ ਨਿਮਰਤਾ ਲੋੜ ਸੀ। ਹੁਣ ਹਉਮੈ ਕਰਕੇ ਰਿਸ਼ਤੇ ਕਮਜ਼ੋਰ ਹੋ ਗਏ। ਕਈ ਵਾਰ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਸਾਹਮਣੇ ਵਾਲਾ ਤੁਹਾਡੇ ਨਾਲ। ਲੋਕਾਂ ਅੰਦਰ ਨਿਮਰਤਾ ਸੀ, ਨਾਮ ਜਪਣ ਨਾਲ, ਰੱਬ ਦਾ ਭੈ ਰੱਖਣ ਨਾਲ ਸੁਰਤੀ ਬਦਲਦੀ ਹੈ। ਮਹਾਰਾਜ ਕਹਿੰਦੇ ਸ਼ੇਰ ਰੂਪੀ ਅਹੰਕਾਰ ਨਿਮਰਤਾ ਰੂਪੀ ਬੱਕਰੀ ਦੇ ਸਾਹਮਣੇ ਭਾਵ ਸ਼ਾਂਤ ਹੋ ਗਿਆ। ਹੁਣ ਉਹ ਨਿਮਰਤਾ ਦੀ ਬੱਕਰੀ ਨੂੰ ਖਾਂਦਾ ਨਹੀਂ ਹੈ ਹੰਕਾਰ, ਹੁਣ ਅਹੰਕਾਰ ਨਿਮਰਤਾ ਦੇ ਸਾਹਮਣੇ ਨੀਵਾਂ ਹੋ ਗਿਆ।
ਰਹਾਉ।
ਬਾਝ ਥੂਨੀਆ ਛਪਰਾ ਥਾਮਿਆ, ਨੀ ਘਰਿਆ ਘਰ ਪਾਇਆ ਰੇ।
ਕਹਿੰਦੇ ਮਹਾਰਾਜ ਨੇ ਕਿਰਪਾ ਬਖਸ਼ਿਸ਼ ਕੀਤੀ, ਹੁਣ ਸੁਰਤੀ ਰੂਪੀ ਸ਼ਬਦ ਦਾ ਥੰਮ ਮਿਲਿਆ, ਸੁਰਤੀ ਨੂੰ ਘਰ ਮਿਲ ਗਿਆ, ਭਾਵ ਸ਼ਬਦ ਨਾਲ ਇਹ ਅੰਦਰੋਂ ਟਿਕਾਊ ਬਣ ਗਿਆ, ਹਿਰਦੇ ਘਰ ਵਿੱਚ ਮਨ ਟਿਕਣ ਲੱਗ ਪਿਆ, ਆਪਣੇ ਆਪ ਵਿੱਚ।